ਅਸੀਂ ਕੰਮ ਕਰਾ ਰਹੇ ਹਾਂ ਤੇ ਮੈਂ ਕਹਿੰਦਾ ਮਹੱਲੇ ਦੀ ਅੱਗੇ ਵੀ ਕੋਈ ਪ੍ਰੋਬਲਮ ਆਉਂਦੀ ਤੇ ਮਹੱਲੇ ਨਾਲ ਖੜੇ ਹਾਂ। ਸਾਡੀ ਸੁਪਰਵਿਜ਼ਨ ਹੁੰਦੀ ਹੈ ਵੀ ਲੋਕਾਂ ਨੂੰ ਦਿੱਕਤ ਕੀ ਆ ਰਹੀ ਆ। ਜਦੋਂ ਆਪਾਂ ਵੋਟ ਲੈਣ ਲਈ ਗਲੀ ਗਲੀ ਘੁੰਮ ਸਕਦੇ ਹਾਂ ਤੇ ਲੋਕਾਂ ਦੀ ਦਿੱਕਤਾਂ ਨਹੀਂ ਸੁਣ ਸਕਦੇ।
39 ਨੰਬਰ ਵਾਰਡ ਚੋਂ ਮੈਨੂੰ ਭਾਜਪਾ ਸਰਕਾਰ ਨੇ ਬਹੁਤ ਵੱਡਾ ਅਹੁਦਾ ਦਿੱਤਾ ਆ।
ਜਿਹੜੇ ਕੰਮ ਸਾਡੇ ਅਧੂਰੇ ਪਏ ਨੇ, ਇਹ ਜ਼ਰੂਰ ਪੂਰੇ ਕਰਨਗੇ। ਇਹਨਾਂ ਤੋਂ ਇਹ ਬਹੁਤ ਸਾਡੀ ਆਸ ਆ ਸਾਨੂੰ।
ਸੀਵਰੇਜ ਸਾਫ਼ ਕਰਾਵਾਂਗੇ, ਹੋਰ ਸਾਰੇ ਕੰਮ ਜੋ ਜੋ ਸਾਡੇ ਕੋਲ ਕੋਈ ਕੰਪਲੇਂਟ ਲੈ ਕੇ ਆਊਗਾ, ਸਭ ਹੱਲ ਕਰਾਂਗੇ।
ਕੋਈ ਦਿੱਕਤ ਵਾਲੀ ਗੱਲ ਨਹੀਂ ਹੈ, ਐਮਸੀ ਦੀ ਵੋਟਾਂ ਵਧੀਆ ਨਾਲ ਜਿੱਤਾਂਗੇ।
ਦੇਖੋ, ਵਿਕਾਸ ਦਾ ਕੌਂਸਲਰ ਦਾ ਕੋਈ ਲੰਬਾ ਚੌੜਾ ਕੰਮ ਨਹੀਂ ਹੁੰਦਾ। ਸਿਰਫ ਇੱਕ ਵਾਟਰ ਸੀਵਰੇਜ ਦੀ ਆਪਾਂ ਜੇ ਨਿਕਾਸੀ ਸਹੀ ਰੱਖੀਏ ਜਾਂ ਇੱਕ ਆਪਣੀਆਂ ਗਲੀਆਂ ਸਹੀ ਬਣੀਆਂ ਹੋਣ ਤੇ ਲੋਕੀ ਤਾਂ ਗੱਲਾਂ ਬਹੁਤ ਵੱਡੀਆਂ ਵੱਡੀਆਂ ਕਰਦੇ ਆ। ਅੱਜ ਪ੍ਰੀਤ ਨਗਰ ਆ, ਉਹਨੂੰ ਮਿੰਨੀ ਪਾਕਿਸਤਾਨ ਕਹਿੰਦੇ ਆ, ਤੇ ਮੈਂ ਸਮਝਦਾ ਪੁਰਾਣੇ ਕੌਂਸਲਰ ਨੇ ਕੀ ਕੀਤਾ ਜਾਂ ਐਮਐਲਏ ਨੇ ਕੀ ਕੀਤਾ, ਕਿੰਨੀਆਂ ਸਰਕਾਰਾਂ ਲੰਘ ਗਈਆਂ।
ਕੁਝ ਗਲੀਆਂ ਨਹੀਂ ਬਣੀਆਂ ਹੋਈਆਂ ਵਾ, ਇਹ ਕੌਂਸਲਰ ਨੇ ਨਹੀਂ ਬਣਵਾਈਆਂ।
ਤੇ ਮੈਂ ਸਮਝਦਾ ਜੇ ਇਹ ਪਹਿਲਾਂ ਹੀ ਕੀਤੇ ਹੁੰਦੇ, ਲੋਕਾਂ ਨੂੰ ਵੋਟਾਂ, ਪੁਰਾਣੇ ਕੌਂਸਲਰਾਂ ਨੂੰ ਵੋਟਾਂ ਮੰਗਣ ਦੀ ਲੋੜ ਨਾ ਪੈਂਦੀ। ਆਜ਼ਾਦ ਵੀ ਇੱਥੇ ਐਮਐਲਏ ਰਹੇ ਆ ਤੇ ਮੈਂ ਸਮਝਦਾ ਉਹ ਇਸ ਚੀਜ਼ 'ਚ ਹਾਸਲ ਨਹੀਂ ਕਰ ਸਕੇ ਵੀ ਇਹਨੂੰ ਅਸੀਂ ਨਸ਼ਾ ਮੁਕਤ ਕਰ ਦਈਏ।
ਵੀ ਕੰਮ ਛੇਤੀ ਛੇਤੀ ਫਾਸਟ ਹੋਊਗਾ, ਇਸੇ ਆਸ ਨਾਲ ਇਹਨਾਂ ਨੂੰ ਜਿਤਾ ਰਹੇ ਪੂਰੇ।
ਇਹ ਸਾਡਾ ਬੱਚਾ ਆਪਣਾ ਸਾਡਾ, ਇਹ ਬੇਫਿਕਰ ਹੋ ਕੇ ਰਵੇ, ਇਹਦੇ ਨਾਲ ਖੜੇ ਹਾਂ ਅਸੀਂ।
ਸਤਿ ਸ਼੍ਰੀ ਅਕਾਲ ਜੀ, Ludhiana Live ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਯੁੰਬਰੀ। ਵਾਰਡ ਨੰਬਰ 39 ਦੇ ਬੀਜੇਪੀ ਦੇ ਉਮੀਦਵਾਰ Sunita Saini ਨੂੰ ਟਿਕਟ ਮਿਲੀ ਹੈ ਤੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਉਮੀਦਵਾਰ ਮੇਰੇ ਨਾਲ ਜੁੜ ਚੁੱਕੇ ਨੇ। ਕੀ ਨਾਮ ਹੈ ਮੈਮ ਤੁਹਾਡਾ?
Sunita Saini.
ਸੁਨੀਤਾ ਜੀ, ਬੜੀ ਵੱਡੀ ਜ਼ਿੰਮੇਵਾਰੀ ਦਿੱਤੀ ਭਾਜਪਾ ਵੱਲੋਂ, ਕਿਸ ਤਰ੍ਹਾਂ ਦਾ ਲੱਗ ਰਿਹਾ ਤੇ ਟਿਕਟ ਪਹਿਲੇ ਤਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ।
ਮੈਂ Sunita Saini, 39 ਨੰਬਰ ਵਾਰਡ ਚੋਂ ਮੈਨੂੰ ਭਾਜਪਾ ਸਰਕਾਰ ਨੇ ਬਹੁਤ ਵੱਡਾ ਅਹੁਦਾ ਦਿੱਤਾ ਆ। ਮੈਂ ਉਹਨਾਂ ਦੀ ਸਾਰੀ ਪਬਲਿਕ ਦੀ ਸੇਵਾ ਪੂਰੀ ਤਨ ਮਨ ਧਨ ਨਾਲ ਕਰੂੰਗੀ। ਜੋ ਆਪਣੇ ਮਹੱਲੇ ਦੇ ਵਿੱਚ ਕਮੀ ਪੇਸ਼ੀ ਆ, ਸਾਰੀ ਦੂਰ ਕਰਾਂਗੇ, ਸੇਵਾ ਕਰਾਂਗੇ, ਹਰੇਕ ਦੇ ਨਾਲ ਤੁਰਾਂਗੇ।
ਜਿਵੇਂ ਕਿ ਮਹੱਲੇ ਦੇ ਵਿੱਚ ਕਾਫੀ ਦਿੱਕਤ ਪਰੇਸ਼ਾਨੀਆਂ ਸਾਹਮਣਾ ਵੀ ਕਰਨਾ ਪੈਂਦਾ ਹੈ, ਜਿਵੇਂ ਕਿ ਬਰਸਾਤਾਂ ਵਿੱਚ ਪਾਣੀ ਵੀ ਖੜ ਜਾਂਦਾ ਜੀ, ਉਸ ਚੀਜ਼ ਨੂੰ ਕਿਸ ਤਰ੍ਹਾਂ ਦਾ ਵਿਕਾਸ ਲੈ ਕੇ ਆਓਗੇ ਤੁਸੀਂ?
ਕਰਾਂਗੇ, ਕੋਸ਼ਿਸ਼ ਕਰਾਂਗੇ, ਸੀਵਰੇਜ ਸਾਫ਼ ਕਰਾਵਾਂਗੇ, ਹੋਰ ਸਾਰੇ ਕੰਮ ਜੋ ਜੋ ਸਾਡੇ ਕੋਲ ਕੋਈ ਕੰਪਲੇਂਟ ਲੈ ਕੇ ਆਊਗਾ, ਸਭ ਹੱਲ ਕਰਾਂਗੇ।
ਅੱਛਾ, ਇੱਥੇ ਨਸ਼ੇ ਦਾ ਬੜਾ ਦਿੱਕਤ ਪਰੇਸ਼ਾਨੀ ਰਹਿੰਦੀ ਹੈ, ਉਸ ਚੀਜ਼ ਨੂੰ ਕਿਸ ਤਰ੍ਹਾਂ ਮਿਟਾਓਗੇ?
ਨਸ਼ੇ ਦਾ ਤਾਂ ਆਪਾਂ ਹੁਣ ਕਹਿ ਸਕਦੇ ਹਾਂ ਕਿ ਆਪਾਂ ਹੁਣ ਬੱਚਿਆਂ ਨੂੰ ਸਮਝਾਵਾਂਗੇ ਜਾਂ ਬੱਚੇ ਸਮਝਣਗੇ, ਕੁਛ ਵੀ ਕਰਨਗੇ, ਕਰਾਂਗੇ, ਕੋਸ਼ਿਸ਼ ਕਰਾਂਗੇ ਸਾਰਾ ਕੁਛ ਕਰਨ ਵਾਸਤੇ।
ਸਰ, ਕੀ ਨਾਮ ਹੈ ਤੁਹਾਡਾ?
ਅਮਨ ਸੈਣੀ।
ਅਮਨ ਜੀ, ਕਿਸ ਤਰ੍ਹਾਂ ਦਾ ਵਿਕਾਸ ਲੈ ਕੇ ਆ ਰਹੇ ਹੋ, ਕਿਉਂਕਿ ਉਮੀਦਵਾਰ ਨਵੇਂ ਖੜੇ ਨੇ, ਠੀਕ ਹੈ, ਤੇ 29 ਵਾਰਡ ਨੰਬਰ ਤੋਂ ਖੜੇ ਨੇ, ਤੇ ਕਿਸ ਤਰ੍ਹਾਂ ਦਾ ਵਿਕਾਸ ਤੁਹਾਡੇ ਤੁਸੀਂ ਲੈ ਕੇ ਆਓਗੇ? ਤੁਹਾਡੀ ਪਾਰਟੀ ਕਿਹੜੀ ਐਸੀ ਵਿਕਾਸ ਲੈ ਕੇ ਆਈ ਜੋ ਕਿ ਲੋਕ ਤੁਹਾਨੂੰ ਵੋਟ ਪਾਉਣਗੇ?
ਦੇਖੋ, ਵਿਕਾਸ ਦਾ ਕੌਂਸਲਰ ਦਾ ਕੋਈ ਲੰਬਾ ਚੌੜਾ ਕੰਮ ਨਹੀਂ ਹੁੰਦਾ। ਸਿਰਫ ਇੱਕ ਵਾਟਰ ਸੀਵਰੇਜ ਦੀ ਆਪਾਂ ਜੇ ਨਿਕਾਸੀ ਸਹੀ ਰੱਖੀਏ ਜਾਂ ਇੱਕ ਆਪਣੀਆਂ ਗਲੀਆਂ ਸਹੀ ਬਣੀਆਂ ਹੋਣ ਤੇ ਲੋਕੀ ਤਾਂ ਗੱਲਾਂ ਬਹੁਤ ਵੱਡੀਆਂ ਵੱਡੀਆਂ ਕਰਦੇ ਆ। ਇੱਥੇ ਅਸੀਂ ਲਾਇਬ੍ਰੇਰੀ ਬਣਾ ਦਾਂਗੇ, ਪਾਰਕ ਬਣਾ ਦਾਂਗੇ, ਤੇ ਮੈਂ ਸਮਝਦਾ ਪਹਿਲਾਂ ਚੌਥੀ ਤਾਂ ਪਾਸ ਕਰ ਲਓ ਤਾਂ ਐਮਬੀਏ ਦੀ ਗੱਲਾਂ ਕਰਿਓ। ਪਹਿਲਾਂ ਇੱਕ ਵਾਰਡ, ਮੈਂ ਕਹਿੰਦਾ ਕੌਂਸਲਰ ਇੱਕ ਗਲੀਆਂ ਤੇ ਵਾਟਰ ਸੀਵਰੇਜ ਸਹੀ ਰੱਖੇ ਤੇ ਮੈਂ ਸਮਝਦਾ ਉਹਨੂੰ ਕੋਈ ਨਕਾਰਦਾ ਨਹੀਂ ਹੈ। ਜੇ ਬਾਰ-ਬਾਰ ਜਾ ਕੇ ਜਿੱਤਣ ਤੋਂ ਬਾਅਦ ਵੀ ਵੋਟ ਮੰਗਣੀ ਪਵੇ, ਮੈਂ ਸਮਝਦਾ ਸਾਡੀ ਨਾਕਾਮੀ ਕਿਤੇ ਸਾਬਤ ਹੋ ਰਹੀ ਹੈ।
ਲਗਾਤਾਰ ਜਿਹੜਾ ਕਿ ਦੱਸਿਆ ਜਾ ਰਿਹਾ ਕਿ ਇੱਥੇ ਪਾਣੀ ਬੜਾ ਖੜ ਜਾਂਦਾ ਹੈ, ਸਾਹ ਲੈਣ ਦੀ ਦਿੱਕਤ ਵੀ ਕਾਫੀ ਹੁੰਦੀ ਹੈ ਤੇ ਅਕਸਰ ਹੀ ਕਰਪਸ਼ਨ ਤੇ ਨਸ਼ੇ ਨੁਸ਼ੇ ਵਗੈਰਾ ਬੜਾ ਚਰਚਾ 'ਚ ਰਹਿੰਦਾ ਮਹੱਲਾ।
ਇੱਕ ਸੁਪਰਵਿਜ਼ਨ ਹੁੰਦੀ ਹੈ, ਜਦੋਂ ਲੋਕ ਸਾਨੂੰ ਚੁਣ ਲੈਂਦੇ ਆ ਨਾ, ਸਾਡੀ ਸੁਪਰਵਿਜ਼ਨ ਹੁੰਦੀ ਹੈ ਵੀ ਲੋਕਾਂ ਨੂੰ ਦਿੱਕਤ ਕੀ ਆ ਰਹੀ ਆ। ਜਦੋਂ ਆਪਾਂ ਵੋਟ ਲੈਣ ਲਈ ਗਲੀ ਗਲੀ ਘੁੰਮ ਸਕਦੇ ਆ ਤੇ ਲੋਕਾਂ ਦੀ ਦਿੱਕਤਾਂ ਨਹੀਂ ਸੁਣ ਸਕਦੇ? ਅੱਜ ਪ੍ਰੀਤ ਨਗਰ ਆ, ਉਹਨੂੰ ਮਿੰਨੀ ਪਾਕਿਸਤਾਨ ਕਹਿੰਦੇ ਆ, ਤੇ ਮੈਂ ਸਮਝਦਾ ਪੁਰਾਣੇ ਕੌਂਸਲਰ ਨੇ ਕੀ ਕੀਤਾ ਜਾਂ ਐਮਐਲਏ ਨੇ ਕੀ ਕੀਤਾ, ਕਿੰਨੀਆਂ ਸਰਕਾਰਾਂ ਲੰਘ ਗਈਆਂ। ਤੇ ਅੱਜ ਅਸੀਂ ਉਹ ਵੀ ਜਿਹੜੀ ਗੱਲ ਆ, ਉਹ ਵੀ ਦਿੱਕਤ ਸਾਡੇ ਧਿਆਨ ਚ ਆਈ ਤੇ ਉਹ ਵੀ ਦੂਰ ਕਰਾਂਗੇ। ਅੱਜ ਨਸ਼ੇ ਦਾ ਹੜ੍ਹ ਬਣਿਆ ਪਿਆ ਤੇ ਮੈਂ ਸਮਝਦਾ ਲੋਕਾਂ ਦੇ ਜਾਗਰੂਕ ਵੀ ਕਰਾਂਗੇ ਤੇ ਜੋ ਕਾਨੂੰਨੀ ਕਰਨਾ ਪਿਆ ਉਹ ਵੀ ਕਰਾਂਗੇ।
ਅਕਸਰ ਹੀ ਵਿਰੋਧੀ ਪਾਰਟੀਆਂ ਨੂੰ ਨਿਸ਼ਾਨਾ ਸਾਧਿਆ ਜਾਂਦਾ ਹੈ ਕਿ ਬੀਜੇਪੀ ਇੱਕ ਫੁੱਲ ਬਣ ਕੇ ਰਹਿ ਜਾਂਦੀ ਹੈ, ਫੁੱਲ ਖਿਲ ਨਹੀਂ ਪਾਉਂਦਾ। ਇਸ ਵਾਰ ਫੁੱਲ ਖਿਲ ਪਾਏਗਾ?
ਬਿਲਕੁਲ ਖਿਲੇਗਾ। ਤੁਸੀਂ ਚਾਹੇ ਪਿਛਲੇ ਇਲੈਕਸ਼ਨ ਦੇਖ ਲਓ, ਐਮਪੀ ਇਲੈਕਸ਼ਨ ਦੇਖ ਲਓ, ਤੇ ਹਰ ਇੱਕ ਸਾਡਾ ਹਲਕਾ, ਜਿਹੜੇ 5-6 ਹਲਕੇ ਨੇ ਲੁਧਿਆਣੇ ਦੇ, 5 ਹਲਕੇ 50,000 ਆਪਣੇ ਟੱਚ ਕੀਤੇ ਆ। ਤੇ ਅੱਜ ਕਮਲ ਖਿਲਣ ਦੀ ਵਾਰੀ ਆ ਰਹੀ ਆ ਤੇ ਮੈਂ ਸਮਝਦਾ ਹਰੇਕ ਪਾਰਟੀ ਨੂੰ ਲੋਕਾਂ ਨੇ ਮੌਕਾ ਦੇ ਕੇ ਦੇਖ ਲਿਆ ਤੇ ਹੁਣ ਭਾਜਪਾ ਦੀ ਵਾਰੀ ਆ ਤੇ ਭਾਜਪਾ ਦਾ ਹੀ ਮੇਅਰ ਬਣੇਗਾ ਲੁਧਿਆਣੇ 'ਚ।
ਕਿਸ ਤਰ੍ਹਾਂ ਰਿਸਪੌਂਸ ਮਿਲ ਰਿਹਾ ਮਹੱਲੇ ਵਾਲਾ? ਤੁਸੀਂ ਸਰਵੇ ਕਰ ਰਹੇ ਹੋ, ਕਿਸ ਤਰ੍ਹਾਂ ਰਿਸਪੌਂਸ ਮਿਲ ਰਿਹਾ?
ਸਰ, ਬਹੁਤ ਵਧੀਆ ਰਿਸਪੌਂਸ ਮਿਲ ਰਿਹਾ ਵਾ, ਕੋਈ ਦਿੱਕਤ ਵਾਲੀ ਗੱਲ ਨਹੀਂ। ਮੁਹੱਲਾ ਸਾਡੇ ਨਾਲ ਆ, ਪੂਰਾ ਏਰੀਆ ਸਾਡੇ ਨਾਲ ਆ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ। ਹਾਂ।
ਅੱਛਾ, ਤੁਸੀਂ ਸਰਵੇ ਕਰ ਰਹੇ ਹੋ, ਕਿਹੜੀ ਕਿਹੜੀਆਂ ਤੁਹਾਨੂੰ ਸਮੱਸਿਆ ਦਿਖੀ ਹੈ ਜੋ ਕਿ ਪਹਿਲਾਂ ਉਮੀਦਵਾਰ ਨਹੀਂ ਪੂਰੀਆਂ ਕਰ ਸਕਿਆ, ਜੋ ਤੁਸੀਂ ਕਰ ਰਹੋਗੇ?
ਦੇਖੋ ਜੀ, ਵਾਟਰ ਸਪਲਾਈ ਦੀ, ਸੀਵਰੇਜ ਦੀ ਬਹੁਤ ਸਮੱਸਿਆ ਹੈ, ਸਟਰੀਟ ਲਾਈਟ ਦੀ ਸਮੱਸਿਆ ਆ ਰਹੀ ਆ, ਕੁਝ ਗਲੀਆਂ ਨਹੀਂ ਬਣੀਆਂ ਹੋਈਆਂ ਵਾ, ਇਹ ਕੌਂਸਲਰ ਨੇ ਨਹੀਂ ਬਣਵਾਈਆਂ। ਅਸੀਂ ਤੰਦ ਨਹੀਂ ਬਣਾਉਣ ਦੀ ਕੋਸ਼ਿਸ਼ ਕਰਾਂਗੇ ਇਹਨਾਂ ਨੂੰ। ਹਾਂ।
ਲੋਕਾਂ ਦੇ ਵਿੱਚ ਵਿਚਰ ਰਹੇ ਹੋ, ਲੋਕਾਂ ਦਾ ਕੀ ਖਿਆਲ ਹੈ? ਤੇ ਤੁਸੀਂ ਤਾਂ ਚਲੋ ਪਛਾਣ ਲੈਂਦੇ ਹੋ ਨਾ, ਲੋਕਾਂ ਦਾ ਕੀ ਵੋਟ ਪਾਉਣ ਦਾ ਮਹੱਤਵ ਹੈ? ਪਾਰਟੀ ਨੂੰ ਵੋਟ ਪਾ ਰਹੇ ਆ, ਉਮੀਦਵਾਰ ਨੂੰ ਵੋਟ ਪਾ ਰਹੇ ਆ, ਕਿਹਨੂੰ ਵੋਟ ਪਾ ਰਹੇ ਆ?
ਦੇਖੋ ਜੀ, ਇਹ ਤਾਂ ਲੋਕਲ ਵੋਟਾਂ ਨੇ, ਉਮੀਦਵਾਰ ਜਿੱਤਣੇ, ਪਾਰਟੀ ਪਲੱਸ ਤਾਂ ਹੀ ਜਿੱਤਾਂਗੇ, ਇਕੱਲੇ ਲੋਕਲ ਤਾਂ ਨਹੀਂ ਹੋ ਸਕਦੀ। ਉਮੀਦਵਾਰ ਨੂੰ ਵੀ ਚਾਹੀਦਾ ਇਲਾਕੇ ਦੀਆਂ ਵੋਟਾਂ ਵਾ, ਕੌਂਸਲ ਵੋਟਾਂ ਵਾ, ਇਹ ਘਰੇਲੂ ਜਾਂ ਇੱਕ ਸਰਪੰਚ ਦੀ ਵੋਟਾਂ ਹੁੰਦੀਆਂ, ਉਸ ਤਰ੍ਹਾਂ ਵੋਟਾਂ ਹੁੰਦੀਆਂ ਨੇ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈ। ਐਮਸੀ ਦੀ ਵੋਟਾਂ ਵਧੀਆ ਨਾਲ ਜਿੱਤਾਂਗੇ।
ਮੇਰੇ
ਅੱਛਾ ਸੈਣੀ ਜੀ, ਨਸ਼ਾ ਕਾਫੀ ਚਰਚਾ ਵਿੱਚ ਰਹਿੰਦਾ, ਮੈਂ ਪਹਿਲੇ ਵੀ ਹੁਣੇ ਗੱਲ ਕੀਤੀ ਹੈ, ਤੇ ਉਸ ਨੂੰ ਲੈ ਕੇ ਕਿਸ ਤਰ੍ਹਾਂ ਆਪਣੀ ਪਾਰਟੀ ਦੇ ਨਾਲ ਗੱਲ ਕਰਾਂਗੇ, ਕਿਸ ਤਰ੍ਹਾਂ ਨਸ਼ਾ ਜਿਹੜਾ ਕਿ ਮੁਕਤ ਹੋਏਗਾ? ਕਿਉਂਕਿ ਪਹਿਲੇ ਦੇਖੀਏ ਪੰਜਾਬ ਦਾ ਇੰਨਾ ਯੂਥ ਇੰਨਾ ਨਹੀਂ ਖਰਾਬ ਸੀਗਾ, ਪਰ ਕੁਛ ਹੀ ਹੁਣੇ ਥੋੜ੍ਹੇ ਦੇਰ ਬਾਅਦ ਇਹ ਟਾਈਮ ਪੀਰੀਅਡ ਤੋਂ ਚੱਲਦਾ ਆ ਰਿਹਾ ਵਾ। ਤੁਹਾਡੀ ਬੀਜੇਪੀ ਪਾਰਟੀ ਫੁੱਲ ਦੇ ਰਾਹੀਂ ਕਿਸ ਤਰ੍ਹਾਂ ਜਿਹੜਾ ਕੀ ਹੈ ਨਸ਼ੇ ਨੂੰ ਮੁਕਤ ਕਰੇਗੀ ਪੰਜਾਬ ਤੋਂ?
ਦੇਖੋ, ਮੇਰੀ ਵੀ ਨਿਗਾਹ ਚ ਆਇਆ ਵੀ ਜਿਹੜੇ ਸਾਡੇ ਵਾਰਡ ਦਾ ਏਰੀਆ ਸੂਰਜ ਨਗਰ, ਉਹਦੇ 'ਚ ਵੀ ਕੁਛ ਇੱਦਾਂ ਦੇ ਹੈਗੇ ਆ। ਤੇ ਪੁਰਾਣੀਆਂ ਸਰਕਾਰਾਂ ਜਿਹੜੀ ਕੌਂਸਲਰ ਬਣੇ ਆ ਜਾਂ ਐਮਐਲਏ ਬਣੇ ਆ, ਕਿੰਨੀਆਂ ਸਰਕਾਰਾਂ ਲੰਘ ਗਈਆਂ। ਆਜ਼ਾਦ ਵੀ ਇੱਥੇ ਐਮਐਲਏ ਰਹੇ ਆ ਤੇ ਮੈਂ ਸਮਝਦਾ ਉਹ ਇਸ ਚੀਜ਼ 'ਚ ਹਾਸਲ ਨਹੀਂ ਕਰ ਸਕੇ ਵੀ ਇਹਨੂੰ ਅਸੀਂ ਨਸ਼ਾ ਮੁਕਤ ਕਰ ਦਈਏ। ਤੇ ਸਾਡੀ ਪਹਿਲਾਂ ਵੀ ਟਿਕਟ ਮਿਲਣ ਤੋਂ ਪਹਿਲਾਂ ਵੀ ਇਹੀ ਉਮੀਦ ਸੀ ਤੇ ਹੁਣ ਵੀ ਅਸੀਂ ਇਹੀ ਕਰਾਂਗੇ। ਸਭ ਤੋਂ ਪਹਿਲਾਂ ਤਾਂ ਨਸ਼ਾ ਮੁਕਤ ਕਰਨ ਦੀ ਜਿੰਨੀ ਕੋਸ਼ਿਸ਼ ਹੋ ਸਕਦੀ ਹੈ ਤੇ ਪਹਿਲ ਦੇ ਆਧਾਰ ਤੇ ਉਹ ਕਰਾਂਗੇ।
ਤੇ ਜਿਹੜੇ ਬਾਕੀ ਕੋਈ ਪਹਿਲਾ ਉਮੀਦਵਾਰ ਕੰਮ ਨਹੀਂ ਕਰ ਪਾਇਆ, ਉਹ ਹੋ ਰਹੇ ਨੇ ਵਗੈਰਾ ਕਿੱਦਾਂ?
ਜਿਹੜੇ ਪਹਿਲਾਂ ਉਮੀਦਵਾਰ ਕੰਮ ਨਹੀਂ, ਉਹ ਲੋਕੀ ਉਹਨਾਂ ਨੂੰ ਜਵਾਬ ਦੇਣਗੇ, ਉਹਨਾਂ ਨੂੰ ਮੈਂ ਨਹੀਂ ਜਵਾਬ ਦੇਣਾ। ਅਸੀਂ ਆਪਣੀ ਪੋਜ਼ੀਟਿਵ ਰਾਜਨੀਤੀ ਕਰਨੀ ਹੈ ਤੇ ਲੋਕ ਉਹਨਾਂ ਨੂੰ ਜਵਾਬ ਦੇਣਗੇ।
ਸੋ ਠੀਕ ਹੈ, ਬਿਲਕੁਲ ਪ੍ਰਚਾਰ ਜਿਹੜਾ ਕੀ ਹੈ ਬੜਾ ਹੀ ਸਹੀ ਤਰ੍ਹਾਂ ਚੱਲ ਰਿਹਾ ਵਾ। ਦੇਖ ਸਕਦੇ ਹੋ ਕਿ ਪੂਰੀ ਲੀਡਰ ਟੀਮ ਜਿਹੜੀ ਕੀ ਹੈ ਦਿਨ ਰਾਤ ਮਿਹਨਤ ਕਰ ਰਹੀ ਹੈ। ਮਹੱਲੇ ਵਾਲਿਆਂ ਨਾਲ ਵੀ ਗੱਲਬਾਤ ਕਰਾਂਗੇ। ਸਰ, ਪਹਿਲੇ ਉਮੀਦਵਾਰ ਜਿਹੜੇ ਇੱਥੇ ਸੀਗੇ, ਕਿਹੜੇ ਕਿਹੜੇ ਐਸੇ ਵਿਕਾਸ ਕਰਾਏ ਆ ਉਹਨਾਂ ਨੇ?
ਵਿਕਾਸ ਤਾਂ ਸਰ ਕੋਈ ਖਾਸ ਨਹੀਂ ਹੋਏ, ਵਿਕਾਸ ਤਾਂ ਠੀਕ ਠਾਕ ਹੀ ਰਹੇ ਨੇ, ਬਸ ਜਿਹੜੇ ਨਾਰਮਲ ਜਿਹੇ ਵਿਕਾਸ ਹੁੰਦੇ ਉਹੀ ਹੋਏ, ਹੋਰ ਕੋਈ ਖਾਸ ਨਹੀਂ ਵਿਕਾਸ ਹੋਏ।
ਅੱਛਾ, ਹੁਣ ਬੀਜੇਪੀ ਤੋਂ 39 ਵਾਰਡ ਤੋਂ Sunita Saini ਜੀ ਖੜੇ ਨੇ, ਠੀਕ ਹੈ, ਕੀ ਲੱਗਦਾ ਹੈ, ਉਮੀਦ ਹੈ ਪੂਰੀ ਕਿ ਇਹ ਜਿਹੜੇ ਪੁਰਾਣੇ ਉਮੀਦਵਾਰ ਨਹੀਂ ਕਰਾ ਸਕੇ, ਇਹ ਪੂਰੇ ਕੰਮ ਜਿਹੜੇ ਕਿ ਆਪਣੇ ਰਿਸਪੌਂਸਿਬਿਲਟੀ ਨਾਲ ਕਰਾਉਣਗੇ?
ਹਾਂਜੀ ਹਾਂਜੀ, ਹਾਂ ਬਿਲਕੁਲ, ਇਹਨਾਂ ਤੋਂ ਉਮੀਦ ਪੂਰੀ ਕਰ ਰਹੇ ਹਾਂ ਜੀ। ਜਿਹੜੇ ਕੰਮ ਸਾਡੇ ਅਧੂਰੇ ਪਏ ਨੇ ਇਹ ਜ਼ਰੂਰ ਪੂਰੇ ਕਰਨਗੇ, ਇਹਨਾਂ ਤੋਂ ਇਹ ਬਹੁਤ ਸਾਡੀ ਆਸ ਆ ਸਾਨੂੰ, ਇਹਨਾਂ ਨੂੰ ਪੂਰੀ ਕਾਮਯਾਬੀ ਨਾਲ ਜਿਤਾਵਾਂਗੇ ਆਪਾਂ। ਹਾਂ,
ਕਿਉਂਕਿ ਅਕਸਰ ਅਕਸਰ ਹੀ ਨਾ ਦਫ਼ਤਰਾਂ ਦੇ ਵਿੱਚ ਲੋਕਾਂ ਨੂੰ ਰਾਸ਼ਨ ਕਾਰਡ ਬਣਾਉਣਾ ਜਾਂ ਆਧਾਰ ਕਾਰਡ ਬਣਾਉਣਾ ਕਾਫੀ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ, ਲੋਕ 4-4 ਘੰਟੇ ਬੈਠੇ ਹੁੰਦੇ। ਕੀ ਲੱਗਦਾ ਤੁਹਾਨੂੰ ਇਹਨਾਂ ਦੇ ਵਿੱਚ ਤੁਹਾਨੂੰ ਇੰਤਜ਼ਾਰ ਦਾ ਸਮਾਂ ਮਿਲੂਗਾ?
ਨਹੀਂ ਸਰ ਨਹੀਂ, ਇਹ ਛੇਤੀ ਤੋਂ ਛੇਤੀ ਕੰਮ ਨਿਪਟਾਉਣਗੇ, ਸਾਡਾ ਪੂਰੀ ਉਮੀਦ ਇਹਨਾਂ ਤੋਂ ਇਹੀ ਵੀ ਕੰਮ ਛੇਤੀ ਛੇਤੀ ਫਾਸਟ ਹੋਊਗਾ, ਇਸੇ ਆਸ ਨਾਲ ਇਹਨਾਂ ਨੂੰ ਜਿਤਾ ਰਹੇ ਪੂਰੇ। ਹਾਂ, ਇਹੀ ਉਮੀਦ ਕਰਦੇ ਹਾਂ ਕਿ ਸਾਡੇ ਪੂਰੇ ਇਹ ਸਹਿਯੋਗ ਨਾਲ ਸਾਡਾ ਪੂਰਾ ਸਹਿਯੋਗ ਦੇਣਗੇ ਕੰਮ 'ਚ ਤੇ ਜਿਹੜੇ ਵਿਕਾਸ ਅਧੂਰੇ ਪਏ ਨੇਗੇ ਪੂਰੇ ਕਰਨਗੇ ਇਹ।
39 ਵਾਰਡ ਸੋਨੇ ਦੀ ਚਿੜੀ ਬਣੂਗਾ?
ਬਿਲਕੁਲ ਜ਼ਰੂਰ ਬਣੂਗਾ ਜੀ, ਇਹਨਾਂ ਦੀ ਕਾਮਯਾਬੀ ਸਾਡੀ ਕਾਮਯਾਬੀ, ਬਿਲਕੁਲ ਜੀ। ਬੋਲੇ।
ਸੁਰਿੰਦਰ ਨਾਗੀ।
ਸੁਰਿੰਦਰ ਜੀ, ਐਸੇ ਕਿਹੜੇ ਵਿਕਾਸ ਰਹਿ ਗਏ ਨੇ ਪਿਛਲੇ ਉਮੀਦਵਾਰਾਂ ਕੋਲੋਂ, ਕਿਹੜੇ ਕਿਹੜੇ ਐਸੇ ਵਿਕਾਸ ਹੋਏ ਸੀ ਪਹਿਲੇ?
ਉਹ ਵਿਕਾਸ ਤਾਂ ਸਾਰੇ ਜਿਹਨੇ ਸਾਡਾ ਵਿਕਾਸ ਹੋਇਆ ਕੀ ਹੈ, ਸਾਨੂੰ ਹੁਣ ਪੁੱਤ ਤੇ ਉਮੀਦ ਹੈਗੀ ਹੈ, ਇਹ ਸਾਡਾ ਬੱਚਾ ਆਪਣਾ ਸਾਡਾ, ਇਹ ਬੇਫਿਕਰ ਹੋ ਕੇ ਰਵੇ, ਇਹਦੇ ਨਾਲ ਖੜੇ ਹਾਂ ਅਸੀਂ ਤਨੋਂ ਮਨੋਂ ਧਨੋਂ, ਜਿੱਥੇ ਇਹ ਕਹੂਗਾ ਅਸੀਂ ਉੱਥੇ ਖੜੇ ਹਾਂ ਇਹਦੇ ਨਾਲ।
ਕਿਸ ਤਰ੍ਹਾਂ ਦਾ ਵਿਕਾਸ ਸੀਗਾ ਪਹਿਲੇ, ਹੁਣ ਕੀ ਲੱਗਦਾ ਆਉਣ ਵਾਲੇ ਸਮੇਂ ਦੇ ਭਾਜਪਾ ਦੇ ਉਮੀਦਵਾਰ ਖੜੇ ਨੇ, ਵਿਕਾਸ ਹੋਵੇਗਾ?
ਜ਼ਰੂਰ, ਆਪਾਂ ਦਾ ਇਹੀ ਫਾਇਦਾ, ਮਾੜੀ ਮੋਟੀ ਸਹੂਲਤ ਹੋਊਗੀ ਹਨਾ, ਜ਼ਰੂਰ।
ਜ਼ਰੂਰ ਹੋਊਗਾ।
ਹਾਂ, ਪਾਵਾਂਗੇ
ਪਾਣੀ ਦਾ ਸੀਵਰੇਜ ਗੰਦਾ ਪਾਣੀ ਖੜਦਾ ਹੈ, ਪ੍ਰਦੂਸ਼ਣ ਹਵਾ ਹੈ।
ਪਾਵਾਂਗੇ ਬੇਟਾ, ਪਾਵਾਂਗੇ, ਜ਼ਰੂਰ ਪਾਵਾਂਗੇ।
ਅੱਛਾ
ਹਾਂ, 6-7 ਵੋਟਾਂ ਸਾਡੀਆਂ ਜ਼ਰੂਰ ਸੁੱਟਾਂਗੇ ਹਨਾ।
ਠੀਕ, ਬਿਲਕੁਲ ਲੋਕਾਂ ਦੀ ਰਾਏ ਵੀ ਜਾਣ ਰਹੇ ਹਾਂ ਨਾਲ ਨਾਲ।
ਇਹ।
ਤਸਵੀਰਾਂ ਤੁਹਾਨੂੰ ਦੇਖ ਸਕਦੇ ਹੋ ਕਿ ਅਮਨ ਸੈਣੀ ਵੀ ਜਿਹੜੀ ਕੀ ਹੈ ਬਜ਼ੁਰਗਾਂ ਦੇ ਆਸ਼ੀਰਵਾਦ ਲੈਂਦੇ ਹੋਏ ਦਿਖਾਈ ਦੇ ਰਹੇ ਨੇ। ਤਸਵੀਰਾਂ ਤੁਹਾਨੂੰ ਦਿਖਾ ਰਹੇ ਆ ਲਗਾਤਾਰ, ਤੁਹਾਨੂੰ ਦੇਖ ਰਹੇ ਹੋ ਪਿਛਲੇ ਸਮੇਂ ਦੇ ਵਿੱਚ ਵਿਕਾਸ ਕਿੰਨਾ ਕੁ ਹੋਇਆ ਤੇ ਹੁਣ ਕਿੰਨਾ ਕੁ ਅੱਗੇ ਜਾ ਕੇ ਹੋਏਗਾ?
ਉਹ ਵਧੀਆ ਹੋਊਗਾ ਜੀ।
ਵਧੀਆ ਹੋਊਗਾ।
ਹਾਂਜੀ ਹਾਂਜੀ, ਪੂਰੀ ਮੈਚ।
ਉਮੀਦਵਾਰ ਪੂਰੀ ਉਮੀਦ ਹੈਗੀ ਤੁਹਾਨੂੰ? ਉਮੀਦ ਹੈ ਕਿ ਵਿਕਾਸ ਹੋਵੇਗਾ ਆਉਣ ਵਾਲੇ ਸਮੇਂ।
ਹਾਂਜੀ, ਹਾਂ, ਹੋਊਗਾ ਜੀ।
ਭਾਜਪਾ ਦਾ ਜਿਹੜਾ ਅਕਸਰ ਲੋਕ ਕਹਿੰਦੇ ਕਿ ਫੁੱਲ ਖਿਲ ਕੇ ਨਹੀਂ ਜਾਂਦਾ, ਮੁਰਝਾ ਜਾਂਦਾ ਵਾ, ਕੀ ਲੱਗਦਾ ਹੁਣ ਇਹ ਉਮੀਦਵਾਰ ਜਿਹੜੇ Sunita Saini ਜਿਹੜੇ ਵਾਰਡ ਨੰਬਰ ਤੋਂ ਖੜੇ ਨੇ, 29 ਵਾਰਡ ਨੰਬਰ ਖੜੇ ਨੇ, ਇਹ ਪੂਰਾ ਕਰ ਪਾਉਣਗੇ?
ਹਾਂ, ਕਰਨਗੇ ਜੀ, ਕਰਨਗੇ, ਕਿਉਂ ਨਹੀਂ?
39 ਵਾਰਡ ਨੰਬਰ ਪੱਕੀ ਉਮੀਦ
ਸਾਡੇ ਪੱਕੇ ਤੇ ਸਾਡੇ ਇਹੀ ਸਾਡੇ ਤੇ ਪੱਕੇ ਭੈਣ ਜੀ ਨੇ।
ਅੱਛਾ,
ਹਾਂ, ਪੜ੍ਹਨਗੇ, ਇਹ ਕਿਹੜੀ ਗੱਲ। ਹਾਂ।
ਬਿਲਕੁਲ ਹੌਸਲਾ ਦੇਖ ਸਕਦੇ ਹੋ ਕਾਇਮ ਹੈ। ਲੋਕ ਕਹਿ ਰਹੇ ਕਿ ਬਿਲਕੁਲ ਜਿੱਤਣਗੇ, ਉਮੀਦ ਪੂਰੀ ਪੂਰੀ ਹੈ, ਕਿਉਂਕਿ ਲੋਕਾਂ ਨੇ ਕੁਝ ਦੇਖਿਆ ਹੋਇਆ ਤਾਂ ਹੀ ਲੋਕ ਕਹਿ ਰਹੇ ਨੇ। ਤੁਹਾਨੂੰ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਵਾਰਡ ਨੰਬਰ 39 ਤੋਂ, ਜੋ ਕਿ ਬੀਜੇਪੀ ਤੋਂ Sunita Saini ਜਿਹੜੇ ਉਮੀਦਵਾਰ ਬਣੇ ਨੇ, ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ।
ਚੌਂਕ ਦਾ ਨੁਕਸ ਹੈ ਸਭ, ਹੋਰ ਸਾਨੂੰ ਕੋਈ ਨਹੀਂ ਹੈਗਾ।
ਹਾਂਜੀ, ਸਾਰਾ ਕੁਝ ਠੀਕ ਹੋਏਗਾ ਜੀ।
ਓਕੇ।
ਓਕੇ।
ਮੈਮ, ਕੀ ਲੱਗਦਾ ਹੈ, ਇਹ ਬੀਜੇਪੀ ਦੇ ਉਮੀਦਵਾਰ ਖੜੇ ਨੇ, ਵਿਕਾਸ ਹੋ ਪਾਏਗਾ? ਪਿਛਲੇ ਸਮੇਂ ਦੇ ਵਿੱਚ ਕਿਹੜਾ ਕਿਹੜਾ ਵਿਕਾਸ ਹੋਇਆ ਸੀਗਾ ਜਿਹੜਾ ਹੁਣ ਇਹ ਆਉਣ ਵਾਲੇ ਸਮੇਂ 'ਚ ਉਹ ਉਸ ਨੂੰ ਸੁਧਾਰ ਲਿਆਉਣਗੇ?
ਬਿਲਕੁਲ ਲਿਆਣਗੇ, ਆਪਣੇ ਮੁਹੱਲੇ ਦੇ ਆਪਣੇ ਬੰਦੇ ਆ, ਕਿਉਂ ਨਹੀਂ ਲਿਆਣਗੇ ਸੁਧਾਰ? ਜ਼ਰੂਰ ਕਰਨਗੇ ਇਹ।
ਪਿਛਲੇ ਸਮੇਂ 'ਚ ਐਸੇ ਕਿਹੜੇ ਕਾਰਜ ਰਹਿ ਗਏ ਸੀਗੇ, ਕਿਹੜੀ ਕਿਹੜੀ ਦਿੱਕਤਾਂ ਸੀਗੀਆਂ ਪਿਛਲੇ ਸਮੇਂ?
ਦੇਖੋ ਜੀ, ਸਾਨੂੰ ਤਾਂ ਕੋਈ ਦਿੱਕਤ ਨਹੀਂ ਹੈਗੀ। ਸਰਕਾਰ ਜਿਹੜੀ ਵੀ ਹੈ ਵੀ ਆਪਣਾ ਕੰਮ ਕਰੇ, ਸਿੱਧੀ ਜੀ ਗੱਲ ਹੈ। ਆਪਣੇ ਮੁਹੱਲੇ ਦਾ ਨਹੀਂ ਵਿਕਾਸ ਕਰਨਗੇ, ਕਿਹਦਾ ਕਰਨਗੇ? ਬਸ ਹੋਰ ਸਾਨੂੰ ਕੋਈ ਦਿੱਕਤ ਨਹੀਂ, ਠੀਕ ਹੈ ਕਿ ਨਹੀਂ?
ਤੇ ਹੁਣ ਉਮੀਦ ਹੈ ਕਿ ਇਹ ਕੰਮ ਕਰਨਗੇ, ਜਦੋਂ ਜਿੱਤਣਗੇ ਕੰਮ ਕਰਨਗੇ?
ਬਿਲਕੁਲ ਕਰਨਗੇ ਜੀ, ਇਸੇ ਉਮੀਦ ਨਾਲ ਤਾਂ ਚੱਲਾਂਗੇ ਇਹਨਾਂ ਦੇ ਨਾਲ ਕਿ ਇਹ ਕੰਮ ਕਰਨਗੇ ਸਾਡਾ। ਓਕੇ।
ਬਿਲਕੁਲ। ਲੋਕਾਂ ਨੂੰ ਕੀ ਮੈਸੇਜ ਕਰਨਾ ਚਾਹੋਗੇ?
ਲੋਕਾਂ ਨੂੰ ਮੈਸੇਜ ਆ, ਤੁਸੀਂ ਆ ਦੇਖ ਸਕਦੇ ਹੋ ਹਾਲਾਤ, ਏਰੀਆ ਦੇ ਹਾਲਾਤ ਤੁਹਾਡੇ ਸਾਹਮਣੇ ਲਾਈਵ ਆ ਜਿਹੜੀ ਅਸੀਂ ਗਲੀ ਕਰਦੇ ਪਏ ਆ। ਇਹ ਕੰਮ ਹੁਣ ਇਲੈਕਸ਼ਨਾਂ ਦੇ ਟਾਈਮ ਤੇ ਹੋ ਰਿਹਾ, ਤੇ ਮੈਂ ਸਮਝਦਾ ਜੇ ਇਹ ਪਹਿਲਾਂ ਹੀ ਕੀਤੇ ਹੁੰਦੇ ਲੋਕਾਂ ਨੂੰ ਵੋਟਾਂ, ਪੁਰਾਣੇ ਕੌਂਸਲਰਾਂ ਨੂੰ ਵੋਟਾਂ ਮੰਗਣ ਦੀ ਲੋੜ ਨਾ ਪੈਂਦੀ। ਇੱਕ ਗੱਲ ਹੁੰਦੀ ਹੈ, ਜਦੋਂ ਅਸੀਂ ਗਲੀ ਗਲੀ ਜਾ ਕੇ ਕੰਮ ਕਰਦੇ ਆ ਨਾ, ਦੁਬਾਰਾ ਉਹ ਲੋਕੀ ਕੰਮ ਦਾ ਮੁੱਲ ਪਾਉਂਦੇ ਆ, ਲੋਕੀ ਦੁਬਾਰਾ ਨਕਾਰਦੇ ਨਹੀਂ ਕਦੇ, ਦੁਬਾਰਾ ਵੋਟ ਮੰਗਣ ਦੀ ਲੋੜ। ਅੱਜ ਤੁਹਾਡੇ ਸਾਹਮਣੇ ਆ ਗਲੀ ਦੇ ਹਾਲਾਤ, ਜੇ ਵਾਟਰ ਸੀਵਰੇਜ ਨਹੀਂ ਸਹੀ ਆ, ਗਲੀ ਕਦੋਂ ਦੀ ਬਣੀ ਹੋਈ ਆ, ਤੇ ਹੋਰ ਕੰਮ ਕੀ ਹੁੰਦੇ ਆ ਕੌਂਸਲਰ ਦੇ? ਇੰਨੇ ਕੁ ਕੰਮ ਹੁੰਦੇ ਆ। ਆ ਤੁਹਾਡੇ ਸਾਹਮਣੇ ਆ ਹਾਲਾਤ ਦੇਖ ਲਓ ਵਾਰਡ ਦੇ ਕੀ ਆ।
ਇਹ ਤੁਸੀਂ ਬੁਲਵਾਈ ਹੈ ਕਿਸੇ ਕੋਲ?
ਇਹ ਬਿਲਕੁਲ ਅਸੀਂ ਕਰਵਾ ਰਹੇ ਹਾਂ ਕੰਪਲੇਂਟਾਂ, ਜਿੰਨੇ ਵਾਰਡ ਦੀਆਂ ਮੇਰੇ ਕੋਲ ਕੰਪਲੇਂਟਾਂ ਆਉਂਦੀਆਂ, ਮੈਂ ਸਵੇਰੇ ਲਿਖਾਨਾ, ਜੇਈ ਸਾਹਿਬ ਨੂੰ ਲਿਖਾਨਾ। ਇਹ ਵੀ ਸਾਰੇ ਆਪਣੇ ਮੁੰਡੇ ਆ, ਵਧੀਆ ਮੁੰਡੇ ਆ ਵਾਰਡ ਦੇ, ਇਹ ਵੀ ਕੰਮ ਕਰਦੇ ਆ। ਇਹ ਵਾਰਡ ਦੇ ਜੇ ਪਹਿਲਾਂ ਕੰਮ ਹੋਇਆ ਹੋਵੇ, ਮੈਂ ਸਮਝਦਾ ਇੰਨਾ ਇੰਨਾ ਕੁਝ ਹੋਵੇ ਹੀ ਨਾ ਨਾ। ਸਤਿ ਸ਼੍ਰੀ ਅਕਾਲ।
ਕਿਸ ਤਰ੍ਹਾਂ ਸਫਾਈ ਚੱਲ ਰਹੀ ਹੈ?
ਵਧੀਆ ਚੱਲ ਰਹੀ ਹੈ ਜੀ, ਕਰ ਰਹੇ ਆ ਆਪਣੇ ਕੰਮ।
ਕਿੰਨੇ ਕੁ ਕਲੀਅਰ ਹੋ ਗਏ ਸਭ?
ਹੈ ਜੀ,
ਕਿੰਨੇ ਕੁ ਕਲੀਅਰ ਹੋ ਗਏ ਸਭ?
ਬਸ ਦੋ ਰਹਿੰਦੇ ਆ ਮਗਰ, ਬਾਕੀ ਹੋ ਗਏ ਸਾਰੇ।
ਹਾਂਜੀ, ਸੈਣੀ ਜੀ, ਜਿਵੇਂ ਤੁਸੀਂ ਕਿਹਾ ਕਿ ਵਾਰਡ ਤੇ ਤੁਸੀਂ ਸਾਰੇ ਕੰਮ ਕਰਵਾ ਰਹੇ ਹੋ, ਤੇ ਪਿਛਲੇ ਉਮੀਦਵਾਰ ਨੇ ਕੀ ਕਰਾਇਆ ਸੀਗਾ?
ਨਹੀਂ, ਮੈਂ ਪਹਿਲਾਂ ਤੁਹਾਨੂੰ ਦੱਸਿਆ ਵੀ ਪਿਛਲੇ ਉਮੀਦਵਾਰ ਦੇ ਜੇ ਕੰਮ ਹੋਏ ਹੁੰਦੇ ਤਾਂ ਲਾਈਵ ਤੁਸੀਂ ਦੇਖ ਲਿਆ। ਮੈਂ ਮੇਰੇ ਕਹੇ ਦੀ ਗੱਲ ਨਹੀਂ ਆ, ਮੈਂ ਕੋਈ ਨੈਗੇਟਿਵ ਰਾਜਨੀਤੀ ਨਹੀਂ ਕਰਦਾ, ਅਸੀਂ ਪੋਜ਼ਿਟਿਵ ਰਾਹ ਤੇ ਚੱਲਣ ਵਾਲੇ, ਆਪਣਾ ਵਿਜ਼ਨ ਦੱਸਦੇ ਆ ਪਾਰਟੀ ਦਾ, ਅਸੀਂ ਕੰਮ ਕਰਦੇ ਆ ਤੇ ਲਾਈਵ ਆ, ਅਸੀਂ ਕੰਮ ਕਰਾ ਰਹੇ ਆ। ਤੇ ਮੈਂ ਕਹਿੰਦਾ ਮਹੱਲੇ ਦੀ ਅੱਗੇ ਵੀ ਕੋਈ ਪ੍ਰੋਬਲਮ ਆਉਂਦੀ ਤੇ ਮਹੱਲੇ ਨਾਲ ਖੜੇ ਆ।
ਤੇ ਹੁਣ ਫੁੱਲ ਖਿਲੇਗਾ ਇਸ ਵਾਰ?
ਬਿਲਕੁਲ, ਕਮਲ ਦਾ ਫੁੱਲ ਖਿਲੇਗਾ ਤਾਂ ਮੇਅਰ ਭਾਰਤੀ ਜਨਤਾ ਪਾਰਟੀ ਦਾ ਬਣੇਗਾ।
ਤੇ ਆਪਣਾ ਚੋਣ ਨੰਬਰ ਦੱਸ ਦਿਓ ਜੀ।
ਹਾਂਜੀ, ਚੋਣ ਨਿਸ਼ਾਨ ਕਮਲ ਦਾ ਫੁੱਲ, ਵਾਰਡ ਨੰਬਰ 39, ਹਲਕਾ ਦੱਖਣੀ Ludhiana.
ਚੋਣ ਕੀ ਕਿਹੜੇ ਨਾਮ ਤੋਂ ਵੋਟ ਪਏਗੀ?
ਸੁਨੀਤਾ ਰਾਣੀ ਦੇ ਨਾਂ ਤੇ ਵੋਟ ਪੈਣੀ ਆ। ਸੁਨੀਤਾ ਰਾਣੀ ਦੇ ਨਾਂ ਦਾ ਬਟਨ ਦਬਾ ਕੇ ਤੇ ਕਾਮਯਾਬ ਬਣਾਓ ਤੇ ਕਮਲ ਦਾ ਫੁੱਲ ਖਿਲਾਓ ਲੁਧਿਆਣੇ 'ਚ।
ਠੀਕ। ਸੋ ਬਿਲਕੁਲ ਸੁਨੀਤਾ ਰਾਣੀ ਨੂੰ ਜਿਹੜੇ ਕਿ ਉਮੀਦਵਾਰ ਜਿਹੜੇ ਖੜੇ ਨੇ, ਉਹਨਾਂ ਨੂੰ ਕਮਲ ਦਾ ਫੁੱਲ ਵੋਟ ਪਾ ਕੇ ਉਹਨਾਂ ਨੂੰ ਜਿਤਾਓ। ਇਹ ਹੁਣ 21 ਦਸੰਬਰ ਨੂੰ ਪਤਾ ਚੱਲੇਗਾ ਕਿ ਕਿਸ ਦੀ ਤਾਂ ਖੁੱਲਦਾ ਵਾ ਪਟਾਰਾ। ਜੁੜੇ Ludhiana Live ਦੇ ਨਾਲ, ਹੱਥ ਸੰਜੇ ਦੇ ਨਾਲ ਯੂਮ ਰਿਪੋਰਟ। ਧੰਨਵਾਦ।